ਆਪਦੇ ਘਰੋਂ ਆਪਦੇ ਡੈਡੀ ਤੋਂ ਚਾਬੀ ਲੈ ਕੇ ਆਇਆ ਮੋਟਰਸਾਈਕਲ ਦੀ। ਕਹਿੰਦਾ, ਡੈਡੀ, ਮੈਂ ਘਰੋਂ ਨਾ ਕੁਛ ਖਾ ਕੇ ਆਉਣਾ ਅੱਡੇ ਤੋਂ। ਉਹ ਘਰੋਂ ਅੱਡੇ ਤੋਂ ਖਾਣ ਲੱਗਿਆ ਤੇ ਉਹਨਾਂ ਨੇ ਆ ਕੇ ਦੋਵਾਂ ਨੇ ਹਮਲਾ ਕਰਤਾ। ਟੋਕੇ ਸੀਗੇ ਉਹਨਾਂ ਕੋਲੇ, ਧੌਣ ਵੱਢਤੀ ਸਾਰੀ ਜੀ ਇੱਥੋਂ।
ਕੰਮ ਤੋਂ ਆਈ ਜਾਂਦੇ ਜਾਲ ਛੱਡ ਕੇ ਉਹਨਾਂ ਨੇ ਧੱਕਾ ਮਾਰਿਆ।
ਹਾਂ, ਕਿਹਨੇ ਮਾਰਿਆ?
ਵੇਖੋ ਕਾਪਾ ਆਇਆ ਕਿ ਕਾਪਿਆਂ ਨਾਲ ਵੱਢਣ ਲੱਗ ਗਏ, ਪਤਾ ਨਹੀਂ ਕਿਹਦੇ ਨਾਲ ਲੜ ਲੁੜ ਕੇ ਹੋਰ ਨਾ ਆਏ, ਸਾਨੂੰ ਐਵੇਂ ਵੱਢਣ ਲੱਗ ਗਏ।
ਤੇ ਬਸ ਆਏ ਮਗਰੋਂ, ਪਿੱਛੋਂ ਆ ਕੇ ਉਹ ਕਾਪਿਆਂ ਨਾਲ ਹੀ ਢਹਿ ਗਏ। ਬੰਦੇ ਪਿੰਡ ਦੇ ਸੀ ਮੁੰਡੇ ਜੀ, ਦੁਸ਼ਮਣੀ ਕੋਈ ਨਹੀਂ ਸੀ ਜੀ, ਬਸ ਉਹਨਾਂ ਨੂੰ ਨਸ਼ਾ ਕਰਦੇ ਆ ਉਹ।
ਸ਼੍ਰੀ MUKTSAR ਸਾਹਿਬ ਦੇ ਨਜ਼ਦੀਕੀ ਪਿੰਡ ਰੂਹੜੀਆਂ ਵਾਲੀ ਦੇ ਵਿੱਚ 23 ਸਾਲਾ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਹੈ। ਨੌਜਵਾਨ ਦਾ ਨਾਮ ਹਰਪ੍ਰੀਤ ਤੇ ਉਮਰ ਕਰੀਬ 23 ਸਾਲ ਦੱਸੀ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਪੱਥਰ ਵਾਲੀ ਫੈਕਟਰੀ ਤੇ ਕੰਮ ਕਰਦਾ ਹੈ ਤੇ ਜਦ ਕੰਮ ਤੋਂ ਘਰ ਵਾਪਸ ਆਇਆ ਤਾਂ ਆਪਣੇ ਚਾਚੇ ਦੀ ਦੁਕਾਨ ਤੇ ਪਕੌੜੇ ਖਾਣ ਦੇ ਲਈ ਬਾਹਰ ਗਿਆ ਤਾਂ ਉਸਦੇ ਹੀ ਪਿੰਡ ਦੇ ਵਸਨੀਕ ਨੌਜਵਾਨਾਂ ਦੇ ਵੱਲੋਂ ਉਸ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਨਾਲ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਸ ਨੂੰ ਸ਼੍ਰੀ MUKTSAR ਸਾਹਿਬ ਦੇ ਸਿਵਲ ਹਸਪਤਾਲ ਵਿੱਚ ਲਿਜਾਇਆ ਗਿਆ ਤਾਂ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਾਡੇ ਲੜਕੇ ਦੀ ਕੋਈ ਵੀ ਪੁਰਾਣੀ ਰੰਜਿਸ਼ ਨਹੀਂ ਸੀ ਤੇ ਨਾ ਹੀ ਉਹ ਅੱਜ ਤੱਕ ਕਿਸੇ ਨੌਜਵਾਨ ਨਾਲ ਲੜਿਆ ਸੀ, ਫਿਰ ਵੀ ਸਾਡੇ ਲੜਕੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪਰਿਵਾਰਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਕੀ ਹੋਇਆ ਕੀ ਹੈ?
ਮੇਰਾ ਨਾਮ ਬਲਕਰਨ ਹੈ ਜੀ, ਮੇਰਾ ਭਤੀਜਾ ਸੀਗਾ ਜੀ।
ਕੀ ਨਾਮ ਕੀ?
ਹਰਪ੍ਰੀਤ ਸਿੰਘ ਸੀ ਉਹਦਾ ਨਾਮ ਜੀ।
ਕਿੰਨੀ ਉਮਰ ਸੀਗੀ?
ਉਹਦੀ ਉਮਰ ਜੀ 23 ਕੁ ਸਾਲ ਦੀ ਸੀਗੀ ਜੀ।
ਹੋਇਆ ਕੀ ਹੈ ਜੀ?
ਉਹ ਨਾ ਜੀ ਘਰੋਂ ਆਇਆਗਾ, ਆਪਦੇ ਘਰੋਂ ਆਪਦੇ ਡੈਡੀ ਤੋਂ ਚਾਬੀ ਲੈ ਕੇ ਆਇਆ ਮੋਟਰਸਾਈਕਲ ਦੀ। ਕਹਿੰਦਾ, ਡੈਡੀ, ਮੈਂ ਘਰੋਂ ਨਾ ਕੁਛ ਖਾ ਕੇ ਆਉਣਾ ਅੱਡੇ ਤੋਂ। ਉਹ ਘਰੋਂ ਅੱਡੇ ਤੋਂ ਖਾਣ ਲੱਗਿਆ ਤੇ ਉਹਨਾਂ ਨੇ ਆ ਕੇ ਦੋਵਾਂ ਨੇ ਹਮਲਾ ਕਰਤਾ। ਟੋਕੇ ਸੀਗੇ ਉਹਨਾਂ ਕੋਲੇ, ਧੌਣ ਵੱਢਤੀ ਸਾਰੀ ਜੀ ਇੱਥੋਂ। ਕੁਛ ਬਾਹਾਂ ਵੜਦੇ।
ਕਿੰਨੀ ਉਮਰ ਸੀ, ਕੀ ਨਾਮ ਹੈ, ਕੀ ਕੰਮ ਕਰਦਾ ਸੀ?
ਕੰਮ ਤਾਂ ਜੀ ਉਹ ਲੇਬਰ ਦਾ ਕਰਦਾ ਸੀ, ਕਿਤੇ ਪੱਥਰ ਚੱਕਣ ਜਾ ਵੜਦਾ, ਕਿਤੇ ਆਹ ਪੱਲੇਦਾਰੀ ਕਰਦਾ ਸੀਗਾ ਜੀ।
ਉਮਰ ਕਿੰਨੀ ਸੀਗੀ?
ਕੀ ਕਾਰਨ ਕੀ ਸੀਗਾ, ਕਿਉਂ ਮਾਰਿਆ ਉਹਨਾਂ ਨੇ?
ਕੋਈ ਕਾਰਨ ਦਾ ਪਤਾ ਨਹੀਂ, ਮੁੰਡਾ ਕਦੇ ਕਿਸੇ ਨਾਲ ਲੜਿਆ ਹੀ ਨਹੀਂ ਸੀਗਾ ਜੀ, ਕਦੇ ਵੀ ਲੜਿਆ ਨਹੀਂ ਸੀ ਮੁੰਡਾ ਕਿਸੇ ਨਾਲ।
ਜਿਨ੍ਹਾਂ ਨੇ ਮਾਰਿਆ ਉਹ ਵੀ ਪਿੰਡ ਦੇ ਹੀ ਸੀਗੇ?
ਹਾਂ, ਪਿੰਡ ਦੇ ਹੀ ਸੀਗੇ ਜੀ, ਦੋ ਮੁੰਡੇ ਸੀਗੇ ਜੀ।
ਪਹਿਲਾਂ ਕਦੇ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੇ ਨਾਲ?
ਕਦੇ ਨਹੀਂ ਜੀ, ਕਦੇ ਹੀ ਨਹੀਂ, ਕੋਈ ਵੀ ਗੱਲਬਾਤ ਕਦੇ ਨਹੀਂ ਹੋਈ ਜੀ।
ਕਿੰਨੀ ਉਮਰ ਸੀ ਮੁੰਡੇ ਦੀ ਜਿਹੜੇ ਵਿਆਹਿਆ ਸੀ?
ਜਿਹਦੀ ਡੈਥ ਹੋਈ ਹੈ?
23 ਕੁ ਸਾਲਾਂ ਦਾ ਸੀ, 23 24 ਸਾਲਾਂ ਦਾ ਸੀ ਜੀ।
ਕਿੰਨੇ ਭੈਣ ਭਰਾ ਤੇ ਕਿੰਨੀ?
ਦੋ ਭੈਣ ਭਰਾ ਸੀਗੇ ਜੀ, ਕੱਲੇ ਕੱਲਾ ਮੁੰਡਾ ਸੀਗਾ ਜੀ, ਭੈਣ ਵਿਆਹੀ ਸੀਗੀ, 15 ਕੁ ਦਿਨ ਹੋ ਗਏ ਸੀ।
ਇਹ ਵਿਆਹਿਆ ਸੀ ਮੁੰਡਾ?
ਨਹੀਂ ਜੀ, ਅਨਮੈਰਿਡ ਸੀ।
ਪੁਲਿਸ ਪਹੁੰਚ ਗਈ ਜਾਂ ਕੀ ਮੰਗ ਕੀ ਕਰਦੇ ਹੈਗੇ ਹੋ?
ਜੀ ਪੁਲਿਸ ਹੁਣ ਬਾਈ ਕੇਰਾਂ ਸੀ ਇੱਥੇ ਲਿਆਂਦਾ ਸਰਕਾਰੀ ਹਸਪੀਟਲ 'ਚ ਜੀ। ਇੱਥੋਂ ਫਿਰ ਅਸੀਂ ਕਾਹਲ ਸੀ, ਸਾਨੂੰ ਬੰਦੇ ਦੀ ਲੋੜ ਸੀ, ਬਚਾਉਣਾ ਸੀ ਬੰਦਾ ਜੀ। ਅਸੀਂ ਜਲਦੀ ਜਲਦੀ ਇੱਥੇ ਲਿਆਂਦਾ ਐਮਰਜੈਂਸੀ 'ਚ ਜੀ। ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ ਜੀ।
ਕਿੰਨੇ ਕੁ ਵਜੇ ਦੀ ਘਟਨਾ ਇਹ, ਕਦੋਂ ਹਮਲਾ ਕੀਤਾ?
ਇਹ ਹੈਗੀ ਹੈ ਜੀ 8:30 8:45 ਦੀ ਬਸ ਇੱਥੇ ਜੀ।
ਪਿੰਡ ਰੂੜਿਆਂ ਵਾਲੀ ਆ ਸਾਡਾ ਜੀ।
ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ। ਗੱਲ ਇਹ ਬਣੀ ਜੀ, ਇੱਕ ਪੱਥਰ ਵਾਲੀ ਫੈਕਟਰੀ 'ਚ ਕੰਮ ਕਰਦਾ ਜੀ। ਪੱਥਰ ਵਾਲੀ ਫੈਕਟਰੀ 'ਚੋਂ ਕੰਮ ਤੋਂ ਆਇਆ ਸੀਗਾ ਤੇ ਸ਼ਾਮ ਨੂੰ ਆਪਦੇ ਚਾਚੇ ਕੋਲੇ ਉਹ ਪਕੌੜੇ ਪਕੂੜੇ ਖਾਣ ਜਾ ਵੜਦੇ ਆ ਉੱਥੇ। ਹਰਪ੍ਰੀਤ ਜੀ, ਪੱਥਰ ਵਾਲੀ ਫੈਕਟਰੀ 'ਚ ਲੱਗਿਆ ਸੀ। ਉਮਰ 20-22 ਸਾਲ ਦੀ ਸੀ ਜੀ। ਤੇ ਬਸ ਆਏ ਮਗਰੋਂ ਪਿੱਛੋਂ ਆ ਕੇ ਉਹ ਕਾਪਿਆਂ ਨਾਲ ਹੀ ਡਹਿ ਗਏ। ਬੰਦੇ ਪਿੰਡ ਦੇ ਸੀ ਮੁੰਡੇ ਜੀ, ਦੁਸ਼ਮਣੀ ਕੋਈ ਨਹੀਂ ਸੀ ਜੀ, ਬਸ ਉਹਨਾਂ ਨੂੰ ਨਸ਼ਾ ਕਰਦੇ ਆ ਉਹ। ਪਤਾ ਹੀ ਨਹੀਂ, ਬਸ ਰੱਬ ਨੂੰ ਪਤਾ ਜੀ ਕਿਉਂ ਮਾਰਿਆ। ਮੰਗ ਤਾਂ ਇਹੀ ਕਰਦੇ ਆ ਵੀ ਇਹਨਾਂ ਦੇ ਪਰਚਾ ਹੋਣਾ ਚਾਹੀਦਾ ਇਹੋ ਜਿਹੇ ਗੁੰਡਿਆਂ ਤੇ। ਹਾਂਜੀ, ਜਮਾਂ ਨਜਾਇਜ਼, ਬੇਕਸੂਰ ਮੁੰਡਾ ਜੀ। ਪਿੰਡ 'ਚ ਪ੍ਰੂਫ ਵੀ ਕੀਤਾ ਜਾਵੇ, ਕਦੇ ਕਿਸੇ ਨਾਲ ਲੜਿਆ ਹੀ ਨਹੀਂ, ਨਾ ਗਾਲੀ ਗਲੋਚ ਕੀਤਾ ਕਿਸੇ ਨੇ ਮੁੰਡੇ ਨੂੰ। ਆ ਸਾਰਾ ਮੁਲਕ ਮੁੰਡੇ ਕਿਵੇਂ ਰੋਂਦੇ ਫਿਰਦੇ ਆ ਜੀ। ਨਹੀਂ ਜੀ, ਕੁਆਰਾ ਹੀ ਸੀ ਜੀ।
ਬਣੀ ਬਾਈ ਜੀ?
ਬਾਈ ਕੰਮ ਤੋਂ ਆਈ ਜਾਂਦੇ ਸੀਗੇ,
ਕੰਮ ਤੋਂ ਆ ਗਏ ਨਾ, ਸੋਮਾ ਚੋਂ ਆਈ ਕੰਮ ਕਰਕੇ ਚੌਲ ਸੁੱਟ ਕੇ
ਹਾਂ
ਕੰਮ ਤੋਂ ਆਈ ਜਾਂਦੇ ਜਾਲ ਸੱਟ ਕੇ
ਹਾਂ,
ਮਗਰੋਂ ਮਾਰੇ ਟੋਕਾ।
ਉਹਨਾਂ ਨੇ ਧੱਕਾ ਮਾਰਿਆ।
ਕਿਹਨੇ ਮਾਰਿਆ?
ਵੇਖੋ ਕਾਪਾ ਆਇਆ ਕਿ ਕਾਪਿਆਂ ਨਾਲ ਵੱਢਣ ਲੱਗ ਗਏ, ਪਤਾ ਨਹੀਂ ਕਿਹਦੇ ਨਾਲ ਲੜ ਲੁੜ ਕੇ ਹੋਰ ਨਾ ਆਏ ਸਾਨੂੰ ਐਵੇਂ ਵੱਢਣ ਲੱਗ ਗਏ।
ਇੱਕ ਤਾਂ ਕੌੜਾ ਸਿੰਘ ਦਾ ਮੁੰਡਾ, ਉਹਦਾ ਨਾਂ ਕੀ ਆ?
ਅੱਛਾ,
ਐ ਪਤਾ ਨਹੀਂ ਮੈਂ
ਇੱਕ ਸੇਮੇ ਦਾ ਮੁੰਡਾ,
ਹੂੰ,
ਉਹਦਾ ਨਾਂ ਜਸਨ।
ਅੱਛਾ, ਉਹਨੇ ਮਾਰਿਆ। ਤਾਂ ਮੁੰਡਾ ਹੁਣ ਕਿੱਥੇ ਆਪਣਾ ਅੰਦਰ?
ਅੰਦਰ ਹੀ ਵੱਡੇ ਵੱਡੇ ਸੁਣ ਲਓ।
ਇਹਦੇ ਵੱਡੇ ਹੋ ਗਿਆ। ਉਹ ਕੌਣ ਲੱਗਦਾ ਇਹਦਾ?
ਭਰਾ ਦਾ
ਉਹਦੀ ਕਿੰਨੀ ਉਮਰ ਸੀਗੀ?
ਉਹਦੀ ਉਮਰ 21-22 ਸਾਲ,
ਦੇ ਸਾਲਾਂ ਦਾ ਸੀਗਾ।
ਹੈਂ,
21-22 ਸਾਲ ਸੀ।
ਕੋਈ ਵਿਆਹ ਹੀ ਸੀਗਾ?
ਨਹੀਂ ਨਹੀਂ, ਘਰ
ਕੀ ਕੰਮ ਕਰਦਾ ਸੀਗਾ?
ਚੌਲਾਂ ਸੋਮਾ ਚ ਲੱਗੇ, ਚੌਲਾਂ ਦਾ ਕੰਮ ਕਰਦਾ ਸੀ, ਉਹ ਗੱਟੇ ਜਾਂਦੇ ਗੱਟੇ।
ਠੀਕ ਆ ਬਈ, ਠੀਕ ਹੈ।